ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕਰਕੇ ਆਪ ਸੰਗਤਾਂ ਨੇ ਸੋ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਕਥਾ ਵਿਚਾਰ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ, ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ, ਜਿਹੜੇ ਸਤਿਗੁਰਾਂ ਦੇ ਪਾਵਨ ਪਵਿੱਤਰ ਗੁਰ ਚਰਨਾਂ ਦੇ ਵਿੱਚ ਭਾਈ ਤੁਸੀਂ ਚੱਲ ਕਰਕੇ ਆਏ ਹੋ, ਕੰਮਾਂ ਕਾਰਾਂ ਤੋਂ ਛੁਟਕਾਰਾ ਪਾ ਕਰ ਸਮੇਂ ਦੀ ਸੰਭਾਲ ਕਰਦੇ ਹੋਏ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਐ। ਪਾਤਸ਼ਾਹ ਜੀ ਕਹਿੰਦੇ, ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ, ਜਿਹੜਾ ਗੁਰੂ ਦੀ ਸੰਗਤ ਕਰਦਾ ਹੈ ਮਨੁੱਖ ਸਮੇਂ ਚੋਂ ਸਮਾਂ ਕੱਢ ਕੇ, ਉਹ ਭਾਈ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਜਿਹੜਾ ਮਨੁੱਖ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦਾ ਹੈ, ਜਿਹੜਾ ਮਨੁੱਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕਰਕੇ ਵਾਹਿਗੁਰੂ ਜੀ ਦੀ ਕਥਾ ਵਿਚਾਰ ਸਰਵਣ ਕਰਦਾ ਹੈ, ਉਹ ਮਨੁੱਖ ਭਾਈ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਹੈ, ਸਤਿਗੁਰੂ ਜੀ ਰਹਿਮਤ ਕਰ ਦਿੰਦੇ ਹੈ। ਉਹ ਮਨੁੱਖ ਦਾ ਐਸਾ ਪਾਰ ਉਤਾਰਾ ਕਰਦੇ ਆ, ਉਹਦਾ ਲੋਕ ਤੇ ਪਰਲੋਕ ਵੀ ਸਵਾਰ ਦਿੰਦੇ ਆ। ਇਵੇਂ ਜਿਵੇਂ ਧੰਨ ਸਤਿਗੁਰੂ ਗੁਰੂ ਦਸ਼ਮੇਸ਼ ਪਿਤਾ ਜੀ ਕਲਗੀਧਰ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੈ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹਰ ਰੋਜ਼ ਦੀ ਤਰ੍ਹਾਂ ਦੀਵਾਨ ਸਜਾਇਆ ਔਰ ਦੀਵਾਨ ਦੇ ਵਿੱਚ ਉਸੇ ਤਰ੍ਹਾਂ ਹੀ ਸਿੱਖ ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ, ਕੋਈ ਕੁਛ ਭੇਟਾ ਕਰਦਾ, ਕੋਈ ਕੁਛ ਭੇਟਾ ਕਰਦਾ ਹੈ। ਤਾਂ ਸਤਿਗੁਰਾਂ ਨੇ ਇੱਕ ਬਚਨ ਸੰਗਤਾਂ ਨੂੰ ਕਿਹਾ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੋਂ ਜਿਹੜੀਆਂ ਤੁਸੀਂ ਇਹ ਭੇਟਾਵਾਂ ਲੈ ਕੇ ਆਉਣੇ ਹੋ, ਕੋਈ ਦੁਸ਼ਾਲੇ ਭੇਟਾ ਕਰਦਾ ਹੈ, ਕੋਈ ਲੰਗਰ ਦੀਆਂ ਵਸਤੂਆਂ ਭੇਟਾ ਕਰਦਾ ਹੈ, ਇਹ ਸਾਰੀਆਂ ਭੇਟਾਵਾਂ ਜਿਹੜੀਆਂ ਇਹਨਾਂ ਨੂੰ ਘਟਾ ਦੇਵੋ।
ਅੱਜ ਤੋਂ ਬਾਅਦ ਦੇ ਵਿੱਚ ਭੇਟਾਵਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇਦਾਂ ਦੀਆਂ ਹੋਇਆ ਕਰਨਗੀਆਂ, ਜਿਸ ਦੇ ਕੋਲ ਕੋਈ ਸੋਹਣਾ ਘੋੜਾ ਗਾ ਤਾਂ ਉਹ ਘੋੜਾ ਲੈ ਕੇ ਆਵੇ, ਫੌਜ ਤਿਆਰ ਕਰਨੀ ਹੈ। ਜਿਹਦੇ ਕੋਲ ਕੋਈ ਸ਼ਸਤਰ ਹੈ ਸੋਹਣਾ ਤਾਂ ਸ਼ਸਤਰ ਲੈ ਕੇ ਆਵੇ, ਨੇਜਾ, ਢਾਲ, ਜੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਸਤਰ ਹੈ। ਜਿਸ ਵੀ ਕਿਸੇ ਨੇ ਧੀ ਪੁੱਤ ਨੇ ਫੌਜ ਦੇ ਵਿੱਚ ਭਰਤੀ ਹੋਣਾ ਤੇ ਉਹ ਵੀ ਆਵੇ। ਤਾਂ ਹੁਣ ਗੁਰੂ ਪਿਆਰਿਓ, ਜਦੋਂ ਇਹ ਸਤਿਗੁਰਾਂ ਨੇ ਬਚਨ ਕੀਤਾ ਤਾਂ ਉਸ ਦਿਨ ਤੋਂ ਲੈ ਕੇ ਸੰਗਤਾਂ ਨੇ ਇਸ ਬਚਨ ਨੂੰ ਪੱਲੇ ਬੰਨ੍ਹ ਲਿਆ ਤੇ ਸਿੱਖ ਸੰਗਤਾਂ ਹੁਣ ਦੂਸਰੇ ਦਿਨ ਆਈਆਂ, ਉਸੇ ਤਰ੍ਹਾਂ ਦੀਵਾਨ ਸਜਿਆ। ਹੁਣ ਕੋਈ ਘੋੜੇ ਲੈ ਕੇ ਆਇਆ, ਕੋਈ ਸ਼ਸਤਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਇੱਦਾਂ। ਕੋਈ ਆਖਦਾ ਮਹਾਰਾਜ ਸਾਡੇ ਪੁੱਤਰ ਨੂੰ ਤੁਸੀਂ ਫੌਜ ਦੇ ਵਿੱਚ ਭਰਤੀ ਕਰ ਲਓ, ਸਾਡਾ ਇੱਕ ਕਰ ਲਓ, ਸਾਡੇ ਦੋ ਕਰ ਲਓ, ਇੱਦਾਂ। ਉਸ ਟਾਈਮ ਤੇ ਸਤਿਗੁਰਾਂ ਦੇ ਕੋਲ ਘੱਟੋ ਘੱਟ 500 ਨੌਜਵਾਨ ਜਿਹੜਾ ਸੀਗਾ ਫੌਜ ਦੇ ਵਿੱਚ ਭਰਤੀ ਹੋ ਗਿਆ ਸੀਗਾ। 500 ਨੌਜਵਾਨ ਦੀ ਭਰਤੀ ਹੋ ਗਈ ਸੀ ਫੌਜ ਦੀ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭਾਈ ਗਿਆਨ ਚੰਦ ਜੀ ਹੈ ਜਿਹੜੇ ਸਤਿਗੁਰਾਂ ਦੇ ਸਿੱਖ ਹੈ, ਬਾਣੀ ਪੜ੍ਹਨ ਵਾਲਾ ਸਿੱਖ ਹੈਗਾ, ਗੁਰੂ ਤੇ ਭਰੋਸਾ ਰੱਖਣ ਵਾਲਾ ਸਿੱਖ ਹੈਗਾ। ਤੇ ਭਾਈ ਗਿਆਨ ਚੰਦ ਜੀ ਵੀ ਬੜੇ ਪਿਆਰ ਦੇ ਨਾਲ ਇੱਕ ਦਿਨ, ਦੋ ਦਿਨ, ਚਾਰ ਦਿਨ ਲੰਘੇ। 5-4 ਦਿਨਾਂ ਬਾਅਦ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਤਾਂ ਸ੍ਰੀ ਸਾਹਿਬ ਲੈ ਕੇ ਆਇਆ ਬਹੁਤ ਸੋਹਣੀ ਬਣਾ ਕੇ ਭਾਈ ਗਿਆਨ ਚੰਦ, ਤੇ ਇੱਕ ਢਾਲ ਲੈ ਕੇ ਆਇਆ, ਹੋਰ ਕਈ ਸ਼ਸਤਰ ਸੀਗੇ ਉਹ ਲੈ ਕੇ ਆਇਆ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਆ ਕਰਕੇ ਚਰਨਾਂ ਦੇ ਵਿੱਚ ਉਸ ਜਿੰਨੇ ਵੀ ਸ਼ਸਤਰ ਸੀਗੇ ਸਾਰੇ ਭੇਟਾ ਕਰ ਦਿੱਤੇ ਭਾਈ ਗਿਆਨ ਚੰਦ ਜੀ ਨੇ।
ਹੁਣ ਭਾਈ ਗਿਆਨ ਚੰਦ ਜੀ ਨੇ ਜਦੋਂ ਸ਼ਸਤਰ ਭੇਟਾ ਕੀਤੇ ਤਾਂ ਸਤਿਗੁਰਾਂ ਨੇ ਜਦੋਂ ਤਲਵਾਰ ਚੁੱਕੀ, ਤਲਵਾਰ ਚੁੱਕ ਕੇ ਸਤਿਗੁਰੂ ਜੀ ਉਹਦੀ ਪ੍ਰਸ਼ੰਸਾ ਕਰਦੇ, ਤਲਵਾਰ ਦੀ ਵਡਿਆਈ ਕਰਦੇ ਆ। ਸੱਤ ਧਾਤਾਂ ਤੋਂ ਤਿਆਰ ਕੀਤੀ ਹੋਈ ਹੈ। ਸਾਰੇ ਜਿੰਨੇ ਸ਼ਸਤਰ ਲੈ ਕੇ ਆਇਆ, ਸਾਰੇ ਸੱਤ ਧਾਤਾਂ ਤੋਂ ਤਿਆਰ ਕੀਤੇ ਹੋਏ, ਸੋਨਾ ਚਾਂਦੀ ਜੋ ਵੀ ਸਾਰਾ ਹੈ ਨਾ, ਸਰਬ ਲੋਹ ਵਗੈਰਾ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਗਿਆਨ ਚੰਦ ਜੀ, ਜਿਹੜੀ ਤੂੰ ਸ੍ਰੀ ਸਾਹਿਬ ਬਣਾਈ ਹੈ ਨਾ, ਇਹਦੀ ਜਿੰਨੀ ਵੀ ਵਡਿਆਈ ਕੀਤੀ ਜਾਵੇ, ਜਿੰਨੀ ਵੀ ਇਹਦੀ ਪ੍ਰਸ਼ੰਸਾ ਕੀਤੀ ਜਾਵੇ, ਥੋੜ੍ਹੀ ਥੋੜ੍ਹੀ ਹੈ, ਬਹੁਤ ਸੋਹਣੀ ਬਣਾਈ ਹੋਈ। ਤੇ ਗੁਰੂ ਪਿਆਰਿਓ, ਆਮ ਹੀ ਇਹ ਗੱਲ ਹੈ, ਕਿਸੇ ਮਨੁੱਖ ਨੂੰ ਆਪਾਂ ਮਾੜਾ ਜਿਹਾ ਸਲਾਹ ਦਈਏ ਨਾ, ਉਹਦੀ ਚੀਜ਼ ਨੂੰ ਸਲਾਹ ਦਈਏ, ਫਿਰ ਉਹਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ, ਮੈਂ ਮੇਰੀ ਆ ਜਾਂਦੀ ਹੈ ਵੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਕੁਛ ਹਾਂ। ਚਾਹੇ ਕੋਈ ਝੂਠੀ ਤਾਰੀਫ ਕਰ ਦੇਵੇ, ਅਸੀਂ ਆ ਪੱਟਣ ਵਾਲੇ ਹੋ ਜਾਂਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਨਹੀਂ ਭਾਈ, ਐਦਾਂ ਨਹੀਂ ਕਰਨਾ ਚਾਹੀਦਾ। ਇਹ ਗੁਣ ਜਿਹੜੇ ਦਿੱਤੇ ਆ, ਇਹ ਵਾਹਿਗੁਰੂ ਦੇ ਦਿੱਤੇ ਹੋਏ ਆ। ਜੇ ਤੁਹਾਡੇ ਵਿੱਚ ਗੁਣ ਹੈ ਤਾਂ ਤੁਹਾਡੇ ਵਿੱਚ ਔਗਣ ਵੀ ਹੈ, ਔਰ ਜੇਕਰ ਤੁਹਾਡੇ ਵਿੱਚ ਔਗਣ ਆ ਤਾਂ ਤੁਹਾਡੇ ਵਿੱਚ ਗੁਣ ਵੀ ਹੈ। ਕੋਈ ਵੀ ਮਨੁੱਖ ਐਸਾ ਨਹੀਂ ਕਿ ਜਿਸ ਮਨੁੱਖ ਦੇ ਵਿੱਚ ਇਕੱਲੇ ਗੁਣ ਹੀ ਹੋਣ ਜਾਂ ਉਹਦੇ ਵਿੱਚ ਔਗਣ ਹੀ ਹੋਣ, ਇਹ ਨਹੀਂ ਹੋ ਸਕਦਾ। ਅਸੀਂ ਸਾਰੇ ਜਿੰਨੇ ਮਨੁੱਖ ਆਂਗੇ, ਸਾਰੇ ਇਹ ਗੱਲ ਆਖਦੇ ਆਂ ਕਿ ਮੈਂ ਸਿਆਣਾ ਗਾ, ਦੂਜਾ ਕਮਲਾ ਹੈ, ਮੈਨੂੰ ਵੱਧ ਸੋਝੀ ਹੈ, ਦੂਜੇ ਨੂੰ ਪਤਾ ਹੀ ਕੋਈ ਨਹੀਂ ਹੈ, ਮੈਨੂੰ ਗਿਆਨ ਹੈ, ਦੂਜੇ ਨੂੰ ਗਿਆਨ ਕੋਈ ਨਹੀਂ, ਮੇਰੇ ਵਿੱਚ ਹੀ ਗੁਣ ਆ ਗਏ, ਉਹਦੇ ਵਿੱਚ ਤਾਂ ਔਗਣ ਹੀ ਆ ਸਾਰੇ। ਪਰ ਗੱਲ ਇਹ ਹੈ ਵੀ ਸਤਿਗੁਰੂ ਜੀ ਕਹਿੰਦੇ ਜੇ ਔਗਣ ਨਹੀਂ ਤਾਂ ਪ੍ਰਮਾਤਮਾ ਦੇ ਵਿੱਚ ਔਗਣ ਹੈ ਨਹੀਂ, ਆਪਾਂ ਤਾਂ ਸਾਰੇ ਔਗਣਹਾਰ ਹੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਾਣ ਨਹੀਂ ਕਰਨਾ ਚਾਹੀਦਾ ਮਨੁੱਖ। ਹੁਣ ਭਾਈ ਗਿਆਨ ਚੰਦ ਜੀ ਦੇ ਜਿਹੜੇ ਸ਼ਸਤਰ ਆ ਗਏ, ਉਹਨਾਂ ਨੂੰ ਸਤਿਗੁਰਾਂ ਨੇ ਬੜਾ ਸਲਾਹਿਆ, ਇਕੱਠ ਬੜਾ ਸੰਗਤ ਦਾ। ਆਖਿਆ ਭਾਈ ਗੁਰਸਿੱਖੋ, ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਗਿਆਨ ਚੰਦ ਬੜੇ ਸੋਹਣੇ ਸ਼ਸਤਰ ਬਣਾ ਕੇ ਲੈ ਕੇ ਆਇਆ, ਇਹਨਾਂ ਸ਼ਸਤਰਾਂ ਦੀ ਤਾਰੀਫ ਕਰਨੀ ਬਣਦੀ ਹੈ, ਬਹੁਤ ਵਧੀਆ ਬਣਾਏ ਹੈ।
ਤਾਂ ਹੁਣ ਦੂਸਰੇ ਨੰਬਰ ਤੇ ਢਾਲ ਆ ਗਈ। ਤੇ ਜਦੋਂ ਢਾਲ ਦੀ ਪ੍ਰਸ਼ੰਸਾ ਕੀਤੀ ਸਤਿਗੁਰਾਂ ਨੇ, ਤਾਂ ਗਿਆਨ ਚੰਦ ਸੀ ਜਿਹੜਾ ਪਟਣ ਵਾਲਾ ਹੋ ਗਿਆ। ਤੇ ਗਿਆਨ ਚੰਦ ਕਹਿੰਦਾ, ਹਜੇ ਤਾਂ ਮਹਾਰਾਜ ਇਹ ਬਣਾਈ ਕੁਛ ਨਹੀਂ ਹੈ, ਹਜੇ ਤਾਂ ਇਹ ਪੂਰੀ ਫੁੱਲ ਬਣਾਉਣੀ ਹੈ, ਹਜੇ ਤਾਂ ਇਹਦੇ ਵਿੱਚ ਬਹੁਤ ਕੁਛ ਭਰਨ ਵਾਲਾ ਪਿਆ ਹੈ। ਸਤਿਗੁਰੂ ਜੀ ਕਹਿੰਦੇ, ਇਹਦੇ ਵਿੱਚ ਹਜੇ ਬਹੁਤ ਕੁਛ ਭਰਨ ਵਾਲਾ। ਹਾਂ ਮਹਾਰਾਜ, ਇਹਦੇ ਵਿੱਚ ਬਹੁਤ, ਇਹਦਾ ਪੱਕੀ ਕਰਨੀ ਹੈ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ, ਫਿਰ ਤੂੰ ਇਸ ਤੋਂ ਵੱਧ ਪੱਕੀ ਕੀ ਕਰਕੇ ਲਿਆਵੇਂਗਾ, ਬਹੁਤ ਪੱਕੀ ਹੈ। ਹਾਂ ਮਹਾਰਾਜ, ਇਹ ਤਾਂ ਹੈ, ਜੇ ਮੰਨ ਲਈਏ ਤਾਂ ਇਹ ਬਹੁਤ ਪੱਕੀ ਹੈ ਕਿ ਮੇਰੇ ਵਰਗਾ ਕੋਈ ਮਿਸਤਰੀ ਨਹੀਂ ਹੈ, ਮੇਰੇ ਵਰਗਾ ਕੋਈ ਬਣ ਨਹੀਂ ਸਕਦਾ, ਮੈਂ ਤਾਂ ਬਹੁਤ ਤਸੱਲੀ ਬਖਸ਼ ਕੰਮ ਕੀਤਾ ਹੈ। ਸਤਿਗੁਰੂ ਜੀ ਜਾਣ ਗਏ ਵੀ ਗਿਆਨ ਚੰਦ ਦੇ ਅੰਦਰ ਹੰਕਾਰ ਆ ਗਿਆ। ਸਤਿਗੁਰੂ ਜੀ ਕਹਿੰਦੇ, ਭਾਈ ਗਿਆਨ ਚੰਦ ਜੀ, ਇਹ ਜਿਹੜੀ ਤੇਰੀ ਢਾਲ ਹੈਗੀ ਕਿੰਨੀ ਕੁ ਪੱਕੀ ਹੈ, ਦੱਸ। ਕਹਿੰਦਾ, ਮਹਾਰਾਜ ਢਾਲ ਇੰਨੀ ਕੁ ਪੱਕੀ ਹੈ ਵੀ ਇਹਦੇ ਵਿੱਚ ਦੀ ਬੰਦੂਕ ਦੀ ਗੋਲੀ ਵੀ ਨਹੀਂ ਲੰਘ ਸਕਦੀ, ਇੰਨੀ ਕੁ ਪੱਕੀ ਹੈਗੀ, ਕਦੇ ਹੋ ਨਹੀਂ ਸਕਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਭਾਈ ਗਿਆਨ ਚੰਦ ਜੀ, ਜੇਕਰ ਅਸੀਂ ਇਸ ਢਾਲ ਨੂੰ ਇੱਕ ਸਿੱਖ ਦੀ ਮੁੱਕੀ ਦੇ ਨਾਲ ਭਨਾ ਦਈਏ ਫੇਰ? ਤਾਂ ਹੁਣ ਗੁਰੂ ਪਿਆਰਿਓ, ਭਾਈ ਗਿਆਨ ਚੰਦ ਜੀ ਜਦੋਂ ਹੰਕਾਰ ਦੇ ਵਿੱਚ ਸੀ, ਮੈਂ ਮੇਰੀ।